ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਦਰਬਾਰ ਸਾਹਿਬ ਵਿਖੇ, ਯਾਨੀ ਕਿ ਸਰੋਵਰ ਦੇ ਵਿੱਚ ਇੱਕ ਮੁਸਲਿਮ ਨੌਜਵਾਨ ਹੈ, ਉਹਦੇ ਸਿਰ ਤੇ ਛੋਟੀ ਜਿਹੀ ਟੋਪੀ ਲਈ ਹੋਈ ਹੈ ਤੇ ਉਹਨੇ ਸਰੋਵਰ ਦੇ ਵਿੱਚ ਕੁਰਲੀ ਕਰਕੇ ਵਿੱਚ ਹੀ ਉਹ ਕੁਰਲੀ ਵਾਲਾ ਪਾਣੀ ਡੋਲ੍ਹ ਦਿੱਤਾ, ਮੂੰਹ ਧੋਤਾ ਉਹਨੇ। ਬਾਅਦ ਦੇ ਵਿੱਚ ਉਹਨੇ ਕਹਿੰਦੇ ਸ਼ਾਇਦ ਉੱਥੇ ਨਮਾਜ਼ ਪੜ੍ਹੀ ਹੈ। ਤੇ ਹੁਣ ਜਿਹੜੇ ਸਾਡੀ ਕੌਮ ਦੇ ਚੌਧਰੀ ਅਨੰਦਪੁਰ ਸਾਹਿਬ ਜਾਂ ਫਤਿਹਗੜ੍ਹ ਸਾਹਿਬ ਟੋਪੀਆਂ ਬਰਛੀਆਂ ਤੇ ਟੰਗੀ ਫਿਰਦੇ ਸੀ, ਬਰਛਿਆਂ ਤੇ, ਵੀ ਟੋਪੀ ਦਾ ਕੋਈ ਸਿਧਾਂਤ ਨਹੀਂ, ਸਿੱਖ ਹੋਏ ਸਿਰ ਟੋਪੀ ਧਰੈ, ਸਾਤ ਜਨਮ ਕੁਸ਼ਟੀ ਹੋਏ ਮਰੈ, ਇਦਾਂ ਦੀਆਂ ਉਦਾਹਰਨਾਂ ਦੇ ਕੇ ਟੋਪੀਆਂ ਲਾਹੁੰਦੇ ਸੀ। ਤੇ ਹੁਣ ਉਹਨਾਂ ਕਤੀੜਾਂ ਨੂੰ ਚੈਲੰਜ ਹੈ ਜਿਹੜੇ ਸੁਣਦੇ ਹੋਣ, ਵੀ ਇਹ ਸਰੋਵਰ ਦੇ ਵਿੱਚ ਕੁਰਲੀ ਕਰਦਾ ਹੈ, ਕੁਰਲੀ ਵਾਲਾ ਜਿਹੜਾ ਪਾਣੀ ਹੈ ਸਰੋਵਰ ਦੇ ਵਿੱਚ ਹੀ ਡੋਲ੍ਹ ਦਿੰਦਾ ਹੈ, ਮੂੰਹ ਦੇ ਵਿੱਚ ਕੁਰਲੀ ਕਰਕੇ ਮੂੰਹ ਧੋਂਦਾ ਹੈ, ਨਮਾਜ਼ ਪੜ੍ਹਦਾ ਉੱਥੇ, ਸਿਰ ਤੇ ਟੋਪੀ ਲਈ ਹੈ। ਹੁਣ ਇੱਧਰ ਕਿਸੇ ਦਾ ਧਿਆਨ ਜਾਊਗਾ? ਕਿਸੇ ਦਾ ਧਿਆਨ ਨਹੀਂ ਜਾਣਾ ਇੱਧਰ। ਜਿਹੜੇ ਬੰਦੇ ਇੱਥੋਂ ਤੱਕ ਵੀ ਕਹਿ ਚੁੱਕੇ ਨੇ ਸੋਸ਼ਲ ਮੀਡੀਆ ਤੇ ਕਿ ਟੋਪੀਆਂ ਨਹੀਂ ਲਾਹੁਣੀਆਂ ਸੀ, ਗਾਟੇ ਲਾਹੁਣੇ ਸੀ ਇੱਕ ਦੋ, ਤੇ ਉਹ ਹੁਣ ਧਿਆਨ ਦਿਓ ਵੀ ਇਹ ਜਿਹੜਾ ਬੰਦਾ ਦਰਬਾਰ ਸਾਹਿਬ ਸਰੋਵਰ ਦੇ ਵਿੱਚ ਮੂੰਹ ਦੇ ਨਾਲ ਕੁਰਲੀ ਕਰਕੇ ਜੂਠਾ ਪਾਣੀ ਵਿੱਚ ਡੋਲ੍ਹ ਦਿੰਦਾ ਹੈ, ਮੂੰਹ ਧੋਂਦਾ, ਉੱਥੇ ਨਮਾਜ਼ ਪੜ੍ਹਦਾ ਹੈ, ਉਹਦੇ ਸਿਰ ਤੇ ਟੋਪੀ ਲਈ ਹੈ ਛੋਟੀ ਜਿਹੀ, ਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਕੋਈ ਬੰਦਾ ਹੁਣ ਸੋਧਾ ਲਾਉਣ ਵਾਸਤੇ, ਮਰਯਾਦਾ ਭੰਗ ਹੋ ਗਈ, ਪਵਿੱਤਰ ਸਰੋਵਰ ਹੈ, ਉਹ ਜੂਠਾ ਕਰਤਾ, ਇਦਾਂ ਕੋਈ ਖੁੱਲ੍ਹ ਕੇ ਆਊ, ਸਾਹਮਣੇ ਬੋਲੂਗਾ ਕੋਈ? ਜਾਂ ਫਿਰ ਇਹ ਕਹਿ ਸਕਦੇ ਹੋ ਕਿ ਔਰੰਗਜ਼ੇਬ ਦੀਆਂ ਔਲਾਦਾਂ ਦੇ ਨਾਲ ਸਾਡਾ ਪਿਆਰ ਬਹੁਤ ਹੈ, ਜਾਂ ਇਹ ਕਹੋਗੇ, ਜਾਂ ਸਾਡੀ ਯਾਰੀ ਆ ਉਹਨਾਂ ਨਾਲ ਜਿਨ੍ਹਾਂ ਤੋਂ ਛਿੱਤਰ ਖਾਧੇ ਨੇ, ਜਿਨ੍ਹਾਂ ਨੇ ਸਾਡੇ ਗੁਰੂ ਸਾਹਿਬਾਨ ਨੂੰ ਤੱਤੀ ਤਵੀ ਤੇ ਬਹਾ ਕੇ ਸ਼ਹੀਦ ਕੀਤਾ, ਚਾਂਦਨੀ ਚੌਕ ਦੇ ਵਿੱਚ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੂੰ ਸ਼ਹੀਦ ਕੀਤਾ, ਗੁਰੂ ਪਾਤਸ਼ਾਹ ਦੇ ਨਾਲ ਤਿੰਨ ਸਿੰਘ ਸ਼ਹੀਦ ਹੋਏ, ਗੁਰੂ ਸਾਹਿਬ ਦੇ ਛੋਟੇ ਤੇ ਵੱਡੇ ਸਾਹਿਬਜ਼ਾਦੇ ਸ਼ਹੀਦ ਕੀਤੇ, ਜਾਂ ਫਿਰ ਉਹਨਾਂ ਦੇ ਨਾਲ ਸਾਡੀ ਯਾਰੀ ਹੈ। ਹੁਣ ਸਾਡੇ ਹਿਰਦੇ ਨਹੀਂ ਵਲੂੰਧਰੇ ਗਏ। ਜੇ ਕੋਈ ਠੰਡ ਦਾ ਮਾਰਾ ਟੋਪੀ ਲੈ ਕੇ ਫਤਿਹਗੜ੍ਹ ਸਾਹਿਬ, ਅਨੰਦਪੁਰ ਸਾਹਿਬ ਚਲਾ ਗਿਆ, ਉੱਥੇ ਥੋਥੋਂ ਟੋਪੀਆਂ ਜਰ ਨਹੀਂ ਹੋਈਆਂ। ਤੇ ਇਹ ਜਿਹੜੇ ਮੁਸਲਮ ਨੇ, ਇਹ ਤੁਹਾਡੇ ਗੁਰਦੁਆਰੇ ਵਿੱਚ ਨਮਾਜ਼ਾਂ ਪੜ੍ਹੀ ਜਾਣ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ, ਔਰ ਤੁਹਾਡੇ ਸਰੋਵਰਾਂ ਦੇ ਵਿੱਚ ਕੁਰਲੀਆਂ ਕਰ ਕਰਕੇ ਜੂਠਾ ਪਾਣੀ ਸਰੋਵਰਾਂ ਦੇ ਵਿੱਚ ਡੋਲ੍ਹੀ ਜਾਣ, ਇਹ ਤੁਹਾਨੂੰ ਚੰਗੇ ਲੱਗਦੇ ਆ? ਹੁਣ ਤੁਹਾਡੀਆਂ ਭਾਵਨਾਵਾਂ ਕਿੱਥੇ ਨੇ? ਹੁਣ ਤੁਹਾਡੀ ਮਰਯਾਦਾ ਕਿੱਥੇ ਹੈ?
ਹੁਣ ਬੋਲੋ ਨਾ। ਹੁਣ ਜਿਹੜਾ ਗੜਗੱਜ ਜਥੇਦਾਰ ਅਕਾਲ ਤਖਤ ਤੇ ਬੈਠਾ ਹੈ, ਕੀ ਉਹਨੇ ਵੀਡੀਓ ਦੇਖੀ ਨਹੀਂ ਹੋਣੀ? ਮੁਸਲਿਮ ਕਮਿਊਨਿਟੀ ਨੂੰ ਕੋਈ ਚਿੱਠੀ ਲਿਖੀ ਹੈ? ਅਕਾਲ ਤਖਤ ਤੇ ਬੁਲਾਇਆ ਉਹਨੂੰ? ਕੋਈ ਵਾਰਤਾਲਾਪ ਕਰਨਗੇ ਵੀ ਸਾਡੇ ਨਾਲ ਇਦਾਂ ਨਾ ਕਰੋ? ਬੜਾ ਸੌਖਾ ਹੈ ਗੁੰਡਾਗਰਦੀ ਕਰਨੀ। ਟੋਪੀ ਲਈ ਹੈ ਸਿਰ ਤੇ, ਲਾਹ ਦਿਓ, ਨਹੀਂ ਗਾਟੇ ਲਾਹਵਾਂਗੇ, ਸਾਡੀ ਮਰਯਾਦਾ ਭੰਗ ਹੁੰਦੀ ਹੈ। ਜਿਨ੍ਹਾਂ ਨੇ ਤੁਸੀਂ ਟੋਪੀਆਂ ਲਾਹੀਆਂ ਨੇ ਤਾਂ ਉਹ ਤਾਂ ਬਾਜ਼ਾਰ ਵਿੱਚ ਘੁੰਮਦੇ ਸੀ, ਠੰਡ ਤੋਂ ਉਹਨਾਂ ਨੇ ਬਚਣ ਲਈ ਟੋਪੀਆਂ ਲਾਈਆਂ ਸੀ। ਉਹ ਕੋਈ ਸਿੱਖੀ ਦੇ ਸੰਵਿਧਾਨ ਦੇ ਵੈਰੀ ਨਹੀਂ ਸੀ। ਬਥੇਰੇ ਬੰਦੇ ਟੋਪੀ ਲੈਂਦੇ ਨੇ, ਉਹ ਮੱਥਾ ਟੇਕਣ ਵੇਲੇ ਟੋਪੀ ਲਾਹ ਕੇ ਰੁਮਾਲ ਲੈ ਕੇ ਜਾਂਦੇ ਆ, ਜਾਂ ਉਹਨਾਂ ਕੋਲੇ ਕੱਪੜਾ ਹੁੰਦਾ ਉਹ ਬੰਨ੍ਹ ਕੇ ਜਾਂਦੇ ਆ। ਪਰ ਇਹਨਾਂ ਨੂੰ ਤੁਹਾਡੀ ਯਾਰੀ ਬਾਹਲੀ ਨੇੜਤਾ ਦੇ ਨਾਲ ਹੀ ਵਾਲੀ ਨਹੀਂ ਲੱਗਦੀ? ਜਿਹੜਾ ਬੰਦਾ ਤੁਹਾਡੇ ਸਾਹਮਣੇ ਇੰਨੀ ਭੀੜ ਵਿੱਚ ਸਰੋਵਰ ਦੇ ਵਿੱਚ ਵੜਦਾ ਹੈ, ਮੂੰਹ ਦੇ ਨਾਲ ਕੁਰਲੀ ਕਰਦਾ ਹੈ, ਪਾਣੀ ਵਿੱਚ ਡੋਲ੍ਹ ਦਿੰਦਾ ਹੈ, ਮੂੰਹ ਧੋਂਦਾ ਹੈ, ਉੱਤੇ ਸਰੋਵਰ ਦੇ ਕੰਢੇ ਜਦੋਂ ਪੁੱਛਿਆ ਜਾਂਦਾ, ਉਹ ਕਹਿੰਦਾ ਮੈਂ ਨਮਾਜ਼ ਪੜ੍ਹਨੀ ਸੀ ਔਰ ਸਾਡੀ ਸ਼ਰਧਾ, ਇਹ ਕਹਿ ਕੇ ਜੂਠਾ ਪਾਣੀ ਵਿੱਚ ਡੋਲ੍ਹਤਾ, ਤੇ ਉਹਦੇ ਲਈ ਕੋਈ ਬੋਲ ਹੈ ਤੁਹਾਡੇ ਕੋਲੇ? ਕੋਈ ਨਹੀਂ ਕੁਛ ਕਿਹਾ ਉੱਥੇ। ਜੇ ਕੋਈ ਹੁੰਦਾ ਨਾ ਮਾਤੜ ਉੱਥੇ, ਤੂੰ ਕਛਹਿਰਾ ਕਿਉਂ ਵਿੱਚ ਧੋਤਾ ਹੈ, ਤੂੰ ਇੱਥੇ ਜੂਠੇ ਹੱਥ ਕਿਉਂ ਲਾਤੇ, ਉਹਦੇ ਬਰਛਾ ਕੱਢ ਦੇਣਾ ਇਸ ਸਰਵੇ ਦੀ ਤੁਸੀਂ। ਤੇ ਹੁਣ ਨਹੀਂ ਬੋਲੇ। ਜਾਂ ਫਿਰ ਤੁਸੀਂ ਗਿੱਝੇ ਹੋ ਇਹਨਾਂ ਦੀ ਜੂਠ ਖਾਣੀ, ਇਹਨਾਂ ਦਾ ਜੂਠਾ ਖਾਣਾ ਗਿੱਝੇ ਹੋ, ਜਾਂ ਜੁੱਤੀਆਂ ਖਾਣ ਦੀ ਤੁਹਾਨੂੰ ਆਦਤ ਪਈ ਹੈ। ਹੁਣ ਕਿਸੇ ਘੜਾਮ ਚੌਧਰੀ ਨੇ ਬੋਲਣਾ ਨਹੀਂ। ਇਹ ਵੀਡੀਓ ਵੱਡੇ ਵੱਡੇ ਚੈਨਲਾਂ ਤੇ ਵਾਇਰਲ ਹੋਈ ਪਈ ਹੈ। ਉਹਦੇ ਸਿਰ ਤੇ ਟੋਪੀ ਲਈ ਹੋਈ ਹੈ, ਸ਼ਰੇਆਮ ਬੰਦਾ ਸਰੋਵਰ ਵਿੱਚ ਜਾਂਦਾ ਹੈ, ਕੁਰਲੀ ਕਰਕੇ ਉਹ ਵਿੱਚ ਜੂਠਾ ਪਾਣੀ ਡੋਲ੍ਹ ਦਿੰਦਾ ਹੈ, ਮੂੰਹ ਧੋਂਦਾ ਹੈ, ਬਾਹਰ ਆਉਂਦਾ, ਉੱਥੇ ਬਹਿ ਕੇ ਨਮਾਜ਼ ਪੜ੍ਹਦਾ, ਨਮਾਜ਼ ਪੜ੍ਹਦਾ। ਦੱਸੋ ਜੀ, ਹੁਣ ਜਿਹੜੇ ਆ ਚੋਲਿਆਂ ਵਾਲੇ ਬਾਹਲਾ ਬੁੜਕਦੇ ਹੁੰਦੇ ਆ, ਸਾਡੇ ਸਰੋਵਰਾਂ ਨੂੰ ਪਾਣੀ ਨਾ ਕਹੋ, ਸਾਡੇ ਸਰੋਵਰਾਂ ਦੀ ਨਿੰਦਿਆ ਨਾ ਕਰੋ, ਹੁਣ ਤੁਹਾਡੇ ਸਰੋਵਰ ਭਿੱਟੇ ਨਹੀਂ ਗਏ? ਹੁਣ ਦੱਸੋ, ਤਖਤਾਂ ਜਥੇਦਾਰ ਕਿੱਥੇ ਹੈ? ਸ਼੍ਰੋਮਣੀ ਕਮੇਟੀ ਦੇ ਅਖੌਤੀ ਪ੍ਰਬੰਧਕ ਪ੍ਰਚਾਰਕ ਕਿੱਥੇ ਨੇ? ਹੁਣ ਨਹੀਂ ਬੋਲੇ। ਜਾਂ ਫਿਰ ਇਦਾਂ ਕਹਿ ਲਓ ਵੀ ਸਾਡੀ ਰਿਸ਼ਤੇਦਾਰੀ ਪੈ ਗਈ, ਸਾਡੀ ਯਾਰੀ ਹੈ, ਸਾਡਾ ਮੋਹ ਮੁਹੱਬਤ ਹੈ, ਅਸੀਂ ਔਰੰਗਜ਼ੇਬ ਦਾ ਰਾਜ ਪਸੰਦ ਕਰਦੇ ਹਾਂ, ਸਾਨੂੰ ਜੁੱਤੀਆਂ ਖਾਣ ਦੀ ਲੋੜ ਹੈ ਵੀ ਦੁਬਾਰਾ ਫੇਰ ਅਸੀਂ ਇਹਨਾਂ ਮੁਸਲਿਆਂ ਤੋਂ, ਮੈਂ ਸ਼ਰੇਆਮ ਇਹ ਕਹਿਣਾ, ਜੁੱਤੀਆਂ ਖਾਣੀਆਂ ਨੇ। ਜਾਂ ਫਿਰ ਇੱਥੇ ਖੜ੍ਹੇ ਹੋ, ਸਮਝ ਲਓ ਮਾੜਾ ਮੋਟਾ, ਹਲੇ ਵੀ ਕੁਝ ਨਹੀਂ ਵਿਗੜਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।